ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਅੱਜ ਦਾ ਦਿਨ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇਗਾ। ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਜੋਰਾ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੌ ਕੁਇੰਟਲ ਕੇਕ ਦਾ ਲੰਗਰ ਲਗਾ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਦੇਖੋ ਜੀ, ਇਹ ਸਭ ਗੁਰੂ ਦੀ ਕਿਰਪਾ ਹੈ, ਅਸੀਂ ਤਾਂ ਬਸ ਸੇਵਾਦਾਰ ਹਾਂ। ਪਰ ਮੈਂ ਚਾਹੁੰਦਾ ਹਾਂ ਕਿ ਅੱਜ ਦੀ ਇਹ ਖਬਰ ਪੂਰੀ ਦੁਨੀਆ ਵਿੱਚ ਜਾਵੇ। ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਕਿੰਨੀ ਸ਼ਾਨੋ ਸ਼ੌਕਤ ਨਾਲ ਯਾਦ ਕਰਦੇ ਹਾਂ।
ਰੱਬ ਤੁਹਾਡਾ ਭਲਾ ਕਰੇ। ਮੇਰੀ ਬੱਚੀ ਬਿਮਾਰ ਹੈ, ਤਿੰਨ ਦਿਨਾਂ ਤੋਂ ਕੁਝ ਨਹੀਂ ਖਾਧਾ। ਸਾਨੂੰ ਕੇਕ ਨਹੀਂ, ਬਸ ਥੋੜ੍ਹੀ ਜਿਹੀ ਮਦਦ ਚਾਹੀਦੀ ਹੈ। ਇਸ ਬੱਚੀ ਦੀ ਜਾਨ ਬਚਾ ਲਓ।
ਕਿਰਨ, ਤੂੰ।
ਸਵੇਰ ਦਾ ਸਮਾਂ ਹੈ, ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਇੱਕ ਪਾਸੇ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਹਨ ਅਤੇ ਦੂਜੇ ਪਾਸੇ ਹੈ ਸੌ ਕੁਇੰਟਲ ਕੇਕ ਦੀ ਮਿਠਾਸ। ਜੋਰਾ ਸਿੰਘ ਲਈ ਇਹ ਪਲ ਜ਼ਿੰਦਗੀ ਦਾ ਸਭ ਤੋਂ ਵੱਡਾ ਜਸ਼ਨ ਹੈ, ਪਰ ਕੁਦਰਤ ਨੇ ਅੱਜ ਇਸ ਜਸ਼ਨ ਦੇ ਬਿਲਕੁਲ ਵਿਚਕਾਰ ਇੱਕ ਅਜਿਹਾ ਮਾਤਮ ਲਿਖ ਰੱਖਿਆ ਹੈ ਜਿਸ ਨੇ ਦਸ ਸਾਲ ਪੁਰਾਣੀਆਂ ਕਬਰਾਂ ਪੁੱਟ ਦੇਣੀਆਂ ਹਨ। ਜਦੋਂ ਜੋਰਾ ਸਿੰਘ ਨੇ ਉਸ ਗਰੀਬ ਭਿਖਾਰਨ ਨੂੰ ਧੱਕਾ ਵੱਜਦਾ ਦੇਖਿਆ ਨਾ, ਤਾਂ ਉਸ ਦੇ ਅੰਦਰ ਸਿਰਫ ਗੁੱਸਾ ਸੀ, ਪਰ ਜਿਵੇਂ ਹੀ ਉਸ ਔਰਤ ਦੇ ਸਿਰ ਤੋਂ ਚੁੰਨੀ ਲੱਥੀ ਅਤੇ ਉਹ ਚਿਹਰਾ ਨੰਗਾ ਹੋਇਆ, ਜੋਰਾ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਢੋਲ ਨਗਾਰੇ, ਭੀੜ ਦਾ ਸ਼ੋਰ, ਸਪੀਕਰਾਂ ਦੀ ਆਵਾਜ਼, ਸਭ ਕੁਝ ਐਮਐਲਏ ਜੋਰਾ ਸਿੰਘ ਦੇ ਕੰਨਾਂ ਵਿੱਚ ਬੰਦ ਹੋ ਗਿਆ। ਉਸ ਦੇ ਸਾਹਮਣੇ ਸਿਰਫ ਇੱਕੋ ਆਵਾਜ਼ ਗੂੰਜਣ ਲੱਗੇ, ਉਸ ਦੇ ਆਪਣੇ ਦਿਲ ਦੀ ਧੜਕਣ ਜੋ ਹੁਣ ਹਥੌੜੇ ਦੇ ਵਾਂਗ ਵੱਜ ਰਹੀ ਸੀ। ਉਹ ਚਿਹਰਾ, ਭਾਵੇਂ ਗਰੀਬੀ ਨੇ ਉਸ ਨੂੰ ਨਿਚੋੜ ਦਿੱਤਾ ਸੀ, ਭਾਵੇਂ ਵਕਤ ਨੇ ਉਸ ਨੂੰ ਬੁੱਢਾ ਕਰ ਦਿੱਤਾ ਸੀ, ਪਰ ਜੋਰਾ ਸਿੰਘ ਉਸ ਨੂੰ ਹਜ਼ਾਰਾਂ ਦੀ ਭੀੜ ਦੇ ਵਿੱਚ ਵੀ ਪਛਾਣ ਸਕਦਾ ਸੀ। ਇਹ ਕੋਈ ਮੰਗਤੀ ਨਹੀਂ ਸੀ, ਕੋਈ ਭਿਖਾਰਨ ਨਹੀਂ ਸੀ, ਇਹ ਕਿਰਨ ਸੀ, ਉਸ ਦੀ ਆਪਣੀ ਸੱਕੀ ਛੋਟੀ ਭੈਣ ਕਿਰਨਜੀਤ ਕੌਰ। ਜਿਵੇਂ ਹੀ ਜੋਰਾ ਸਿੰਘ ਦੀਆਂ ਨਜ਼ਰਾਂ ਕਿਰਨ ਦੀਆਂ ਅੱਖਾਂ ਨਾਲ ਮਿਲੀਆਂ, ਉਹ ਸੌ ਕੁਇੰਟਲ ਦਾ ਕੇਕ ਗਾਇਬ ਹੋ ਗਿਆ ਅਤੇ ਉਸ ਦੀਆਂ ਅੱਖਾਂ ਅੱਗੇ ਦਸ ਸਾਲ ਪੁਰਾਣੀ ਉਹ ਕਾਲੀ ਅਤੇ ਤੂਫਾਨੀ ਰਾਤ ਘੁੰਮ ਗਈ। ਉਹ ਰਾਤ ਜਦੋਂ ਐਸੇ ਕਿਰਨ ਨੇ ਉਹਨਾਂ ਦੇ ਹੱਸਦੇ ਵਸਦੇ ਘਰ ਨੂੰ ਅੱਗ ਲਗਾ ਦਿੱਤੀ ਸੀ। ਜੋਰੇ ਨੂੰ ਯਾਦ ਆਇਆ ਉਹ ਮੰਜ਼ਰ ਜਦੋਂ ਪਤਾ ਲੱਗਾ ਸੀ ਵੀ ਕਿਰਨ ਇੱਕ ਪਾਕਿਸਤਾਨੀ ਮੁੰਡੇ ਦੇ ਇਸ਼ਕ ਦੇ ਵਿੱਚ ਪੈ ਕੇ ਘਰ ਛੱਡਣ ਲਈ ਤਿਆਰ ਖੜੀ ਹੈ। ਉਸ ਰਾਤ ਉਹਨਾਂ ਦਾ ਬਜ਼ੁਰਗ ਪਿਤਾ, ਜੋ ਪੂਰੇ ਇਲਾਕੇ ਦੇ ਵਿੱਚ ਆਪਣਾ ਸਿਰ ਚੱਕ ਕੇ ਤੁਰਦਾ ਸੀ ਨਾ, ਉਹ ਆਪਣੀ ਧੀ ਦੇ ਪੈਰਾਂ ਵਿੱਚ ਆਪਣੀ ਪੱਗ ਰੱਖ ਕੇ ਰੋਇਆ ਸੀ। ਬਾਪੂ ਜੀ ਨੇ ਹੱਥ ਜੋੜ ਕੇ ਕਿਹਾ, ਧੀਏ ਨਾ ਜਾ, ਜੇ ਤੂੰ ਉਸ ਸਰਹੱਦ ਪਾਰ ਚਲੀ ਗਈ ਨਾ ਤਾਂ ਸਾਡੀ ਇੱਜ਼ਤ ਦੇ ਟੋਟੇ ਟੋਟੇ ਹੋ ਜਾਣਗੇ, ਅਸੀਂ ਜਿਉਂਦੇ ਜੀ ਮਰ ਜਾਵਾਂਗੇ। ਮੇਰੀ ਚਿੱਟੀ ਪੱਗ ਦਾ ਵਾਸਤਾ ਏ, ਰੁਕ ਜਾ।
ਪਰ ਇਸ਼ਕ ਦਾ ਭੂਤ ਕਿਰਨ ਦੇ ਸਿਰ ਤੇ ਇਸ ਕਦਰ ਸਵਾਰ ਸੀ ਕਿ ਉਸਨੇ ਆਪਣੇ ਬੁੱਢੇ ਪਿਓ ਦੇ ਹੰਝੂ ਨਹੀਂ ਦੇਖੇ। ਉਸਨੇ ਆਪਣਾ ਸਮਾਨ ਚੁੱਕਿਆ ਅਤੇ ਦਰਵਾਜ਼ੇ ਵੱਲ ਵਧੇ। ਜੋਰਾ ਸਿੰਘ ਨੂੰ ਅੱਜ ਵੀ ਯਾਦ ਹੈ ਉਹ ਆਖਰੀ ਲਾਈਨ, ਉਹ ਆਖਰੀ ਚੇਤਾਵਨੀ ਜੋ ਉਸਨੇ ਆਪਣੀ ਭੈਣ ਨੂੰ ਦਿੱਤੀ ਸੀ। ਜੋਰਾ ਸਿੰਘ ਦਰਵਾਜ਼ੇ ਦੇ ਵਿਚਕਾਰ ਖੜਾ ਹੋ ਗਿਆ ਸੀ ਅਤੇ ਗਰਜਿਆ, ਕਿਰਨ, ਜੇ ਅੱਜ ਤੂੰ ਘਰ ਦੀ ਇਹ ਦਹਿਲੀਜ਼ ਟੱਪ ਗਈ ਨਾ, ਤਾਂ ਪਿੱਛੇ ਮੁੜ ਕੇ ਕਦੇ ਨਾ ਦੇਖੀਂ। ਸਮਝ ਲਵੀਂ ਕਿ ਤੇਰਾ ਪਿਓ ਅਤੇ ਤੇਰਾ ਭਰਾ ਅੱਜ ਹੀ ਮਰ ਚੁੱਕੇ ਹਨ ਅਤੇ ਤੂੰ ਉਹਨਾਂ ਦੀ ਅਰਥੀ ਚੁੱਕ ਕੇ ਬਾਹਰ ਜਾ ਰਹੀ ਹੈ। ਜੇ ਤੂੰ ਅੱਜ ਇਹ ਲਕੀਰ ਪਾਰ ਕੀਤੀ ਨਾ, ਤਾਂ ਸਾਡੇ ਲਈ ਤੂੰ ਕਬਰ ਦੇ ਵਿੱਚ ਪੈ ਗਈ ਹੈ। ਭਾਵੇਂ ਲਾਸ਼ ਬਣ ਕੇ ਆਵੀਂ, ਪਰ ਇਸ ਘਰ ਦੇ ਵਿੱਚ ਤੇਰੇ ਲਈ ਕੋਈ ਥਾਂ ਨਹੀਂ ਹੋਵੇਗੀ। ਅਤੇ ਕਿਰਨ, ਉਸਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਦੇਖਿਆ ਨਹੀਂ। ਉਸਨੇ ਉਹ ਦਹਿਲੀਜ਼ ਟੱਪੀ ਅਤੇ ਉਸੇ ਪਲ ਪਿਤਾ ਦੇ ਸੀਨੇ ਦੇ ਵਿੱਚ ਅਜਿਹਾ ਦਰਦ ਉੱਠਿਆ, ਉਸੇ ਹੀ ਦਰਵਾਜ਼ੇ ਤੇ ਡਿੱਗ ਕੇ ਦਮ ਤੋੜ ਗਿਆ। ਕਿਰਨ ਭੱਜ ਗਈ ਸੀ ਅਤੇ ਪਿੱਛੇ ਛੱਡ ਗਈ ਆਪਣੇ ਪਿਓ ਦੀ ਲਾਸ਼ ਅਤੇ ਆਪਣੇ ਭਰਾ ਦੇ ਦਿਲ ਦੇ ਵਿੱਚ ਨਫ਼ਰਤ ਦੀ ਅੱਗ। ਅੱਜ ਪੂਰੇ ਦਸ ਸਾਲਾਂ ਦੇ ਬਾਅਦ ਉਹੀ ਕਿਰਨ ਵਾਪਸ ਆ ਗਈ ਸੀ, ਪਰ ਉਹ ਲਾਸ਼ ਬਣ ਕੇ ਨਹੀਂ ਸੀ ਆਈ ਜਿਵੇਂ ਜੋਰਾ ਸਿੰਘ ਨੇ ਕਿਹਾ ਸੀ। ਉਹ ਜਿੰਦਾ ਲਾਸ਼ ਬਣ ਕੇ ਆਈ ਸੀ। ਉਸ ਦੇ ਸਰੀਰ ਤੇ ਜ਼ਖਮ ਹਨ, ਕੱਪੜੇ ਲੀਰੋ ਲੀਰ ਹਨ ਅਤੇ ਹੱਥਾਂ ਦੇ ਵਿੱਚ ਇੱਕ ਬੱਚੀ ਹੈ, ਉਹ ਬੱਚੀ ਜਿਸ ਦੀਆਂ ਰਗਾਂ ਦੇ ਵਿੱਚ ਉਸੇ ਪਾਕਿਸਤਾਨੀ ਦਾ ਖੂਨ ਹੈ ਜਿਸ ਨੇ ਇਹਨਾਂ ਦਾ ਘਰ ਉਜਾੜਿਆ ਸੀ। ਜੋਰਾ ਸਿੰਘ ਦਾ ਸਰੀਰ ਕੰਬਣ ਲੱਗਾ। ਇੱਕ ਪਾਸੇ ਉਸ ਦਾ ਹੰਕਾਰ, ਉਸ ਦਾ ਸੌ ਕੁਇੰਟਲ ਦਾ ਕੇਕ, ਉਸ ਦੀ ਸਿਆਸਤ ਹੈ ਅਤੇ ਦੂਜੇ ਪਾਸੇ ਉਹ ਭੈਣ ਜੋ ਆਪਣੇ ਪਿਓ ਦੀ ਕਾਤਲ ਹੈ। ਕਿਰਨ ਨੇ ਕੰਬਦੇ ਹੱਥਾਂ ਨਾਲ ਜੋਰਾ ਸਿੰਘ ਦੇ ਬੂਟ ਫੜ ਲਏ। ਉਸ ਦੀ ਆਵਾਜ਼ ਦੇ ਵਿੱਚ ਦਸ ਸਾਲਾਂ ਦਾ ਦਰਦ ਸੀ। ਵੀਰ ਜੀ, ਮੈਨੂੰ ਮਾਰ ਦੇ, ਮੈਂ ਗੁਨਾਹਗਾਰ ਹਾਂ ਤੇਰੀ, ਪਰ ਇਸ ਬੱਚੀ ਨੂੰ ਬਚਾ ਲੈ। ਕੀ ਜੋਰਾ ਸਿੰਘ ਉਸ ਨੂੰ ਠੁੱਡਾ ਮਾਰ ਦੇਵੇਗਾ ਜਿਵੇਂ ਉਸਨੇ ਦਸ ਸਾਲ ਪਹਿਲਾਂ ਕਿਹਾ ਸੀ, ਜਾਂ ਫਿਰ ਵੀਰ ਸ਼ਬਦ ਸੁਣ ਕੇ ਉਸ ਦਾ ਦਿਲ ਪਿਘਲ ਜਾਵੇਗਾ? ਅਤੇ ਉਹ ਅੱਠ ਸਾਲ ਦੀ ਬੱਚੀ ਜੋ ਬਿਲਕੁਲ ਚੁੱਪ ਹੈ, ਉਸ ਦੀਆਂ ਅੱਖਾਂ ਦੇ ਵਿੱਚ ਅਜਿਹਾ ਕਿਹੜਾ ਖੌਫ ਹੈ ਜੋ ਬਿਆਨ ਨਹੀਂ ਹੋ ਰਿਹਾ? ਅਤੇ ਕਿਉਂ ਲੈ ਕੇ ਆਇਆ ਜੋਰਾ ਸਿੰਘ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਇਸ ਪ੍ਰਕਾਸ਼ ਪੁਰਬ ਤੇ ਸੌ ਕੁਇੰਟਲ ਦਾ ਕੇਕ? ਕੀ ਸੀ ਉਸ ਦੀ ਮਨੋਕਾਮਨਾ? ਹਾਂਜੀ, ਉਸ ਭਰੇ ਮੈਦਾਨ ਦੇ ਵਿੱਚ ਜਿੱਥੇ ਹਜ਼ਾਰਾਂ ਲੋਕ ਜੈਕਾਰੇ ਛੱਡ ਰਹੇ ਹਨ, ਐਮਐਲਏ ਜੋਰਾ ਸਿੰਘ ਦੇ ਕੰਨਾਂ ਦੇ ਵਿੱਚ ਸਿਰਫ ਇੱਕ ਭਿਆਨਕ ਖਾਮੋਸ਼ੀ ਛਾਈ ਹੈ। ਉਸ ਦੇ ਪੈਰਾਂ ਦੇ ਵਿੱਚ ਬੈਠੀ ਉਸ ਭਿਖਾਰਨ ਦੇ ਹੰਝੂਆਂ ਨੇ ਉਸ ਨੂੰ ਵਰਤਮਾਨ ਤੋਂ ਖਿੱਚ ਕੇ ਦਸ ਸਾਲ ਪਿੱਛੇ ਉਸ ਮਨਹੂਸ ਰਾਤ ਦੇ ਵਿੱਚ ਸੁੱਟ ਦਿੱਤਾ। ਦਸ ਸਾਲ ਪਹਿਲਾਂ ਇਹ ਉਹ ਸਮਾਂ ਸੀ ਜਦੋਂ ਜੋਰਾ ਸਿੰਘ ਕੋਈ ਐਮਐਲਏ ਨਹੀਂ, ਬਲਕਿ ਇੱਕ ਸਧਾਰਨ ਜ਼ਿਮੀਂਦਾਰ ਦਾ ਪੁੱਤਰ ਜੋਰਾ ਹੁੰਦਾ ਸੀ। ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਦਾ ਵਾਸਾ ਸੀ। ਪਿਤਾ ਸਰਦਾਰ ਕਰਨੈਲ ਸਿੰਘ ਇਲਾਕੇ ਦੇ ਮੰਨੇ ਪਰਮੰਨੇ ਇੱਜ਼ਤਦਾਰ ਬੰਦੇ ਸਨ, ਜਿਨ੍ਹਾਂ ਦੀ ਚਿੱਟੀ ਪੱਗ ਤੇ ਅੱਜ ਤੱਕ ਕੋਈ ਦਾਗ ਨਹੀਂ ਸੀ। ਅਤੇ ਕਿਰਨ ਕਿਰਨ ਤਾਂ ਉਸ ਘਰ ਦੀ ਚਿੜੀ ਸੀ। ਪੂਰਾ ਘਰ ਉਸ ਦੇ ਹਾਸਿਆਂ ਨਾਲ ਗੂੰਜਦਾ ਸੀ। ਜੋਰਾ ਸਿੰਘ ਆਪਣੀ ਭੈਣ ਦੇ ਪੈਰ ਥੱਲੇ ਹੱਥ ਰੱਖਦਾ।
ਤਾਂ ਜੋ ਉਸ ਨੂੰ ਕੰਡਾ ਨਾ ਚੁਭੇ। ਪਰ ਫਿਰ ਕਿਸਮਤ ਨੇ ਇੱਕ ਅਜਿਹੀ ਖੇਡ ਰਚੀ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਉਸ ਰਾਤ ਕਿਰਨ ਭੱਜ ਚੁੱਕੀ ਸੀ। ਉਸਨੇ ਪਿੱਛੇ ਮੁੜ ਕੇ ਇਹ ਵੀ ਨਹੀਂ ਸੀ ਦੇਖਿਆ ਕਿ ਉਸ ਦੇ ਪਿੱਛੇ ਕੀ ਹੋਇਆ। ਉਸ ਰਾਤ ਜੋਰਾ ਸਿੰਘ ਨੇ ਆਪਣੇ ਪਿਤਾ ਦੀ ਲਾਸ਼ ਕੋਲ ਬੈਠ ਕੇ ਕਸਮ ਖਾਧੀ। ਉਸਨੇ ਆਪਣੀ ਭੈਣ ਦੀਆਂ ਸਾਰੀਆਂ ਫੋਟੋਆਂ, ਉਸਦੇ ਕੱਪੜੇ, ਉਸ ਦੀਆਂ ਯਾਦਾਂ ਇਕੱਠੀਆਂ ਕੀਤੀਆਂ ਅਤੇ ਪਿਤਾ ਦੀ ਚਿਖਾ ਦੇ ਨਾਲ ਹੀ ਸਾੜ ਦਿੱਤੀਆਂ। ਉਸਨੇ ਸਾਰੇ ਪਿੰਡ ਦੇ ਵਿੱਚ ਐਲਾਨ ਕੀਤਾ, ਮੇਰੀ ਭੈਣ ਨੂੰ ਕਿਸੇ ਨੇ ਕਿਡਨੈਪ ਕਰਕੇ ਮਾਰ ਦਿੱਤਾ ਹੈ, ਅੱਜ ਤੋਂ ਬਾਅਦ ਕੋਈ ਵੀ ਉਸ ਦਾ ਨਾਮ ਤੱਕ ਨਾ ਲਵੇ। ਉਸ ਹਮਦਰਦੀ ਦੀ ਲਹਿਰ ਨੇ, ਉਸ ਝੂਠ ਨੇ ਜੋਰਾ ਸਿੰਘ ਨੂੰ ਪਿੰਡ ਦਾ ਸਰਪੰਚ ਬਣਾਇਆ, ਫਿਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਤੇ ਅੱਜ ਉਹ ਐਮ ਐਲ ਏ ਬਣਿਆ ਬੈਠਾ ਹੈ। ਉਸ ਦੀ ਪੂਰੀ ਸਿਆਸਤ ਉਸ ਸ਼ਹੀਦ ਭੈਣ ਦੀ ਕਹਾਣੀ ਤੇ ਟਿਕੀ ਹੈ ਅਤੇ ਅੱਜ ਦਸ ਸਾਲਾਂ ਦੇ ਬਾਅਦ ਉਹੀ ਕਾਤਲ ਭੈਣ ਵਾਪਸ ਆ ਗਈ ਹੈ। ਉਹ ਪਾਕਿਸਤਾਨ ਗਈ ਸੀ ਰਾਣੀ ਬਣਨ ਦੇ ਲਈ, ਪਰ ਵਾਪਸ ਆਈ ਹੈ ਇੱਕ ਮੰਗਤੀ ਬਣ ਕੇ। ਜੋਰਾ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਜ ਵੀ ਉਹ ਮੰਜ਼ਰ ਘੁੰਮ ਰਿਹਾ ਹੈ, ਪਿਤਾ ਦੀ ਰੁਲਦੀ ਹੋਈ ਪੱਗ ਅਤੇ ਉਹਨਾਂ ਦੀਆਂ ਖੁੱਲੀਆਂ ਅੱਖਾਂ ਵਾਲੀ ਲਾਸ਼। ਉਸ ਦੇ ਸਾਹਮਣੇ ਖੜੀ ਉਹ ਅੱਠ ਸਾਲ ਦੀ ਬੱਚੀ, ਉਹ ਸਿਰਫ ਇੱਕ ਬੱਚੀ ਨਹੀਂ ਹੈ, ਉਹ ਉਸ ਗੱਦਾਰੀ ਦਾ ਜਿਉਂਦਾ ਜਾਗਦਾ ਸਬੂਤ ਹੈ ਜੋ ਕਿਰਨ ਨੇ ਆਪਣੇ ਹੀ ਖੂਨ ਦੇ ਨਾਲ ਕੀਤੀ ਹੈ। ਜੋਰਾ ਸਿੰਘ ਦਾ ਹੱਥ ਕੰਬ ਰਿਹਾ ਸੀ ਕਿ ਉਹ ਆਪਣੇ ਪਿਤਾ ਦੇ ਕਾਤਲ ਨੂੰ ਮਾਫ ਕਰ ਸਕਦਾ ਹੈ। ਕਿਰਨ ਨੇ ਫਿਰ ਤੋਂ ਉਸ ਦੇ ਪੈਰ ਫੜ ਲਏ। ਵੀਰ ਜੀ, ਮੈਂ ਜਾਣਦੀ ਹਾਂ ਵੀ ਤੈਨੂੰ ਬਾਪੂ ਜੀ ਦਾ ਚਿਹਰਾ ਯਾਦ ਆ ਰਿਹਾ ਹੈ, ਪਰ ਯਕੀਨ ਮੰਨ, ਮੈਂ ਪਿਛਲੇ ਦਸ ਸਾਲਾਂ ਦੇ ਵਿੱਚ ਹਰ ਰੋਜ਼ ਮਰੀ ਹਾਂ। ਮੈਨੂੰ ਰਾਸ਼ਦ ਨੇ ਨਹੀਂ, ਸਗੋਂ ਮੇਰੇ ਕਰਮਾਂ ਨੇ ਮਾਰਿਆ ਹੈ। ਉਸ ਸਵੇਰੇ ਸੌ ਕੁਇੰਟਲ ਦੇ ਕੇਕ ਦੇ ਜਸ਼ਨ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਫੈਲ ਚੁੱਕੀ ਹੈ। ਐਮ ਐਲ ਏ ਜੋਰਾ ਸਿੰਘ ਦਾ ਸਰੀਰ ਪੱਥਰ ਦੇ ਵਾਂਗ ਸੁੰਨ ਹੋ ਚੁੱਕਿਆ ਹੈ। ਉਸ ਦੇ ਅੰਦਰਲਾ ਗੁੱਸਾ ਫਿਰ ਤੋਂ ਜਾਗ ਪਿਆ। ਉਸ ਨੂੰ ਲੱਗਿਆ ਵੀ ਇਹ ਅੱਜ ਫਿਰ ਉਸ ਨੂੰ ਬਦਨਾਮ ਕਰਨ ਦੇ ਲਈ ਇੱਥੇ ਆਈ ਹੈ। ਉਸ ਨੂੰ ਉਸ ਪਾਕਿਸਤਾਨੀ ਆਸ਼ਿਕ ਰਾਸ਼ਦ ਦਾ ਚਿਹਰਾ ਯਾਦ ਆਇਆ ਜਿਸ ਦੇ ਲਈ ਕਿਰਨ ਨੇ ਆਪਣੇ ਹੀ ਪਿਓ ਦੀ ਲਾਸ਼ ਟੱਪੀ ਸੀ। ਜੋਰਾ ਸਿੰਘ ਨੇ ਦੰਦ ਪੀਸਦੇ ਹੋਏ ਬਿਨਾਂ ਮਾਈਕ ਤੋਂ ਸਿਰਫ ਕਿਰਨ ਨੂੰ ਸੁਣਾਉਣ ਦੇ ਲਈ ਕਿਹਾ, ਤੂੰ ਤੂੰ ਅੱਜ ਫਿਰ ਤੋਂ ਆ ਗਈ ਹੈ ਸਾਡੀ ਇੱਜ਼ਤ ਰੋਲਣ ਦੇ ਲਈ। ਉਸ ਦਿਨ ਬਾਪੂ ਨੂੰ ਮਾਰ ਕੇ ਤੇਰਾ ਮਨ ਨਹੀਂ ਭਰਿਆ। ਕਿੱਥੇ ਹੈ ਤੇਰਾ ਉਹ ਪਾਕਿਸਤਾਨੀ ਆਸ਼ਿਕ? ਕੀ ਹੋਇਆ ਉਸ ਨੂੰ? ਉਸਨੇ ਤੈਨੂੰ ਘਰੋਂ ਕੱਢ ਦਿੱਤਾ ਹੈ। ਹੁਣ ਜਦੋਂ ਉਸਨੇ ਠੁੱਡਾ ਮਾਰਿਆ ਤਾਂ ਤੈਨੂੰ ਤੇਰਾ ਭਰਾ ਯਾਦ ਆ ਗਿਆ। ਜਦੋਂ ਜੋਰੇ ਨੇ ਨਫ਼ਰਤ ਨਾਲ ਉਸ ਅੱਠ ਸਾਲ ਦੀ ਬੱਚੀ ਵੱਲ ਇਸ਼ਾਰਾ ਕੀਤਾ ਜੋ ਡਰ ਦੇ ਨਾਲ ਆਪਣੀ ਮਾਂ ਦੀ ਚੁੰਨੀ ਦੇ ਵਿੱਚ ਲੁਕ ਰਹੀ ਸੀ, ਅਤੇ ਇਹ ਕੌਣ ਹੈ? ਉਸੇ ਗੱਦਾਰੀ ਦੀ ਨਿਸ਼ਾਨੀ ਹੈ। ਸ਼ਰਮ ਨਹੀਂ ਆਉਂਦੀ ਤੈਨੂੰ ਇਸ ਪਾਕਿਸਤਾਨੀ ਖੂਨ ਨੂੰ ਮੇਰੇ ਸਾਹਮਣੇ ਲਿਆਉਂਦੇ ਹੋਏ? ਲੈ ਜਾ ਇਸ ਨੂੰ ਇੱਥੋਂ, ਮੇਰੇ ਕੋਲ ਤੇਰੇ ਲਈ ਕੋਈ ਜਗ੍ਹਾ ਨਹੀਂ ਹੈ। ਪਰ ਕਿਰਨ, ਜਿਸ ਨੇ ਦਸ ਸਾਲਾਂ ਤੋਂ ਚੁੱਪੀ ਧਾਰੀ ਸੀ, ਅੱਜ ਫਟ ਪਈ। ਉਸਨੇ ਜੋਰਾ ਸਿੰਘ ਦੇ ਪੈਰ ਛੱਡ ਦਿੱਤੇ। ਉਹ ਖੜੀ ਹੋ ਗਈ। ਉਸ ਦੀਆਂ ਅੱਖਾਂ ਦੇ ਵਿੱਚ ਹੁਣ ਭਿਖਾਰਨ ਵਾਲੀ ਲਾਚਾਰੀ ਨਹੀਂ ਸੀ, ਬਲਕਿ ਇੱਕ ਜ਼ਖਮੀ ਸ਼ੇਰਨੀ ਵਾਲਾ ਦਰਦ ਸੀ। ਉਸਨੇ ਆਪਣੀਆਂ ਫਟੀਆਂ ਹੋਈਆਂ ਕਮੀਜ਼ਾਂ ਦੀਆਂ ਬਾਹਾਂ ਉੱਪਰ ਕੀਤੀਆਂ। ਜੋਰਾ ਸਿੰਘ ਨੇ ਦੇਖਿਆ, ਉਸ ਦੀਆਂ ਬਾਹਾਂ ਤੇ ਸਿਗਰਟਾਂ ਨਾਲ ਸਾੜਨ ਦੇ ਨਿਸ਼ਾਨ ਸਨ, ਪੁਰਾਣੇ ਜ਼ਖਮਾਂ ਦੇ ਦਾਗ ਜੋ ਚੀਕ ਚੀਕ ਕੇ ਉਸ ਦੀ ਬਰਬਾਦੀ ਦੀ ਗਵਾਹੀ ਭਰ ਰਹੇ ਸਨ। ਕਿਰਨ ਰੋਂਦੀ ਹੋਈ ਚੀਕੀ, ਵੀਰ ਜੀ, ਕਿਹੜਾ ਆਸ਼ਿਕ, ਕਿਹੜਾ ਇਸ਼ਕ?
ਉਹ ਪਿਆਰ ਨਹੀਂ ਸੀ, ਉਹ ਤਾਂ ਇੱਕ ਸੌਦਾ ਸੀ, ਮੈਨੂੰ ਵੇਚਿਆ ਗਿਆ ਸੀ। ਇਹ ਸ਼ਬਦ ਜੋਰਾ ਸਿੰਘ ਦੇ ਕੰਨਾਂ ਦੇ ਵਿੱਚ ਬੰਬ ਦੇ ਵਾਂਗ ਫਟੇ ਕਿ ਵੇਚਿਆ ਗਿਆ ਸੀ। ਕਿਰਨ ਨੇ ਆਪਣਾ ਸੀਨਾ ਪਿੱਟਦੇ ਹੋਏ ਕਿਹਾ, ਹਾਂ ਵੀਰ ਜੀ, ਮੈਂ ਗਲਤ ਸੀ, ਮੈਂ ਅੰਨ੍ਹੀ ਸੀ, ਮੈਨੂੰ ਲੱਗਿਆ ਰਾਸ਼ਦ ਮੈਨੂੰ ਪਿਆਰ ਕਰਦਾ ਹੈ, ਪਰ ਜਦੋਂ ਮੈਂ ਬਾਰਡਰ ਪਾਰ ਕਰਕੇ ਲਾਹੌਰ ਪਹੁੰਚੀ ਨਾ, ਤਾਂ ਉੱਥੇ ਕੋਈ ਵਿਆਹ ਦਾ ਮੰਡਪ ਨਹੀਂ ਸੀ, ਕੋਈ ਮੌਲਵੀ ਕਾਜੀ ਨਹੀਂ ਸੀ, ਉੱਥੇ ਦਲਾਲ ਖੜੇ ਸਨ। ਰਾਸ਼ਦ ਕੋਈ ਪ੍ਰੇਮੀ ਨਹੀਂ ਸੀ, ਉਹ ਤਾਂ ਜਿਸਮਾਂ ਦਾ ਵਪਾਰੀ ਸੀ। ਉਸਨੇ ਮੈਨੂੰ ਲਾਹੌਰ ਦੇ ਕੋਠੇ ਤੇ ਵੇਚ ਦਿੱਤਾ। ਜੋਰਾ ਸਿੰਘ ਦੇ ਸਾਹ ਰੁਕ ਗਏ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦਾ ਦਿਲ ਮੁੱਠੀ ਦੇ ਵਿੱਚ ਘੁੱਟ ਲਿਆ ਹੋਵੇ। ਕਿਰਨ ਨੇ ਅੱਗੇ ਜੋ ਦੱਸਿਆ ਨਾ, ਉਸਨੇ ਜੋਰਾ ਸਿੰਘ ਦੀ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ। ਦਸ ਸਾਲ ਮੈਂ ਇੱਕ ਜਾਨਵਰ ਦੇ ਵਾਂਗ ਰਹੀ ਹਾਂ। ਮੈਨੂੰ ਇੱਕ ਹਨੇਰੇ ਕਮਰੇ ਦੇ ਵਿੱਚ ਬੰਦ ਰੱਖਿਆ ਜਾਂਦਾ ਸੀ, ਰੋਜ਼ ਮੇਰੀ ਇੱਜ਼ਤ ਲੁੱਟੀ ਜਾਂਦੀ। ਮੈਂ ਕਿੰਨੀ ਵਾਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਜ਼ਹਿਰ ਖਾਣ ਤੱਕ ਦੀ ਕੋਸ਼ਿਸ਼ ਕੀਤੀ ਤਾਂ ਜੋ ਮੈਂ ਬਾਪੂ ਜੀ ਦੇ ਕੋਲ ਜਾ ਸਕਾਂ ਅਤੇ ਉਹਨਾਂ ਤੋਂ ਮਾਫੀ ਮੰਗ ਸਕਾਂ, ਪਰ ਉਹ ਮੈਨੂੰ ਮਰਨ ਵੀ ਨਹੀਂ ਸੀ ਦਿੰਦੇ। ਫਿਰ ਕਿਰਨ ਨੇ ਉਸ ਬੱਚੀ ਨੂੰ ਆਪਣੀ ਛਾਤੀ ਨਾਲ ਲਗਾ ਲਿਆ। ਫਿਰ ਇਹ ਬੱਚੀ ਪੈਦਾ ਹੋਈ ਨੂਰ, ਇਹ ਉਸ ਨਰਕ ਦੀ ਨਿਸ਼ਾਨੀ ਹੈ। ਪਰ ਵੀਰ ਜੀ, ਜਦੋਂ ਇਸਨੇ ਪਹਿਲੀ ਵਾਰ ਮਾਂ ਕਿਹਾ ਨਾ, ਤਾਂ ਮੈਨੂੰ ਲੱਗਿਆ ਸ਼ਾਇਦ ਰੱਬ ਨੇ ਮੈਨੂੰ ਇੱਕ ਮੌਕਾ ਦਿੱਤਾ ਹੈ। ਮੈਂ ਨਹੀਂ ਚਾਹੁੰਦੀ ਕਿ ਇਹ ਵੱਡੀ ਹੋ ਕੇ ਉਸੇ ਗੰਦਗੀ ਦਾ ਹਿੱਸਾ ਬਣੇ। ਮੈਂ ਕਸਮ ਖਾਧੀ ਕਿ ਮੈਂ ਆਪਣੀ ਧੀ ਨੂੰ ਵਾਪਸ ਆਪਣੇ ਪੰਜਾਬ, ਆਪਣੇ ਗੁਰੂ ਦੇ ਘਰ ਲੈ ਕੇ ਜਾਵਾਂਗੀ। ਕਿਰਨ ਨੇ ਦੱਸਿਆ ਕਿ ਕਿਵੇਂ ਉਸਨੇ ਇੱਕ ਰਾਤ ਜਦੋਂ ਕੋਠੇ ਤੇ ਪੁਲਿਸ ਰੇਡ ਪਈ ਸੀ ਨਾ, ਮੌਕਾ ਪਾ ਕੇ ਉੱਥੋਂ ਭੱਜ ਨਿਕਲੇ। ਉਹ ਕਈ ਦਿਨ ਭੁੱਖੀ ਪਿਆਸੀ ਜੰਗਲਾਂ ਦੇ ਵਿੱਚ ਲੁਕੀ ਰਹੇ, ਬਾਰਡਰ ਤੇ ਕੰਡਿਆਲੀਆਂ ਤਾਰਾਂ ਦੇ ਹੇਠੋਂ ਰੇਂਗ ਕੇ ਵਾਪਸ ਆਏ, ਸਿਰਫ ਇਸ ਦੇ ਲਈ ਕਿ ਉਸ ਦੀ ਧੀ ਗੁਰਸਿੱਖ ਬਣੇ, ਨਾ ਕਿ ਗੁਲਾਮ। ਮੈਂ ਪਿਛਲੇ ਦੋ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਭੀਖ ਮੰਗ ਰਹੀ ਹਾਂ। ਮੈਂ ਘਰ ਆਉਣ ਦੀ ਹਿੰਮਤ ਨਹੀਂ ਕਰ ਸਕੀ ਕਿਉਂਕਿ ਮੈਨੂੰ ਤੇਰੀ ਉਹ ਲਕੀਰ ਯਾਦ ਸੀ। ਪਰ ਅੱਜ ਅੱਜ ਜਦੋਂ ਮੇਰੀ ਬੱਚੀ ਭੁੱਖ ਨਾਲ ਮਰਨ ਵਾਲੀ ਸੀ ਨਾ, ਤਾਂ ਮੈਂ ਸੋਚਿਆ ਕਿ ਸ਼ਾਇਦ ਅੱਜ ਗੁਰਪੁਰਬ ਹੈ, ਸ਼ਾਇਦ ਮੇਰੇ ਵੀਰ ਦਾ ਦਿਲ ਪਿਘਲ ਜਾਵੇਗਾ। ਵੀਰ ਜੀ, ਮੈਨੂੰ ਮਾਫ ਕਰ ਦਿਓ, ਪਰ ਇਸ ਬੱਚੀ ਨੂੰ ਅਪਣਾ ਲਿਓ, ਇਸ ਦਾ ਕੋਈ ਕਸੂਰ ਨਹੀਂ ਹੈ। ਜੋਰਾ ਸਿੰਘ ਬੁੱਤ ਬਣਿਆ ਖੜਾ ਸੀ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਪ ਮੁਹਾਰੇ ਵਹਿ ਤੁਰੇ। ਜਿਸ ਭੈਣ ਨੂੰ ਉਹ ਦਸ ਸਾਲ ਤੋਂ ਕੁਲਛਣੀ ਅਤੇ ਗੱਦਾਰ ਕਹਿ ਕੇ ਕੋਸ ਰਿਹਾ ਸੀ, ਉਹ ਅਸਲ ਦੇ ਵਿੱਚ ਲਾਸ਼ ਤੋਂ ਵੀ ਬਦਤਰ ਜ਼ਿੰਦਗੀ ਜੀ ਰਹੀ ਸੀ। ਉਸਨੇ ਸੋਚਿਆ ਸੀ ਕਿ ਉਹ ਮਹਿਲਾਂ ਦੇ ਵਿੱਚ ਹੋਵੇਗੀ, ਪਰ ਉਹ ਤਾਂ ਨਰਕਾਂ ਦੇ ਵਿੱਚ ਸੀ। ਮੀਡੀਆ ਵਾਲੇ ਅਤੇ ਆਸ-ਪਾਸ ਖੜੀ ਸੰਗਤ ਹੈਰਾਨ ਹੋ ਗਏ। ਉਹਨਾਂ ਨੂੰ ਕਿਰਨ ਦੀਆਂ ਗੱਲਾਂ ਸੁਣਾਈ ਨਹੀਂ ਸੀ ਦੇ ਰਹੀਆਂ, ਪਰ ਉਹਨਾਂ ਨੇ ਦੇਖਿਆ ਵੀ ਜੋਰਾ ਸਿੰਘ ਦਾ ਚਿਹਰਾ ਬਿਲਕੁਲ ਬਦਲ ਗਿਆ ਹੈ। ਗੁੱਸੇ ਦੀ ਜਗ੍ਹਾ ਹੁਣ ਬੇਅੰਤ ਦਰਦ ਹੈ। ਪੀਏ ਨੇ ਘਬਰਾ ਕੇ ਕਿਹਾ, ਸਰ, ਲੋਕ ਦੇਖ ਰਹੇ ਹਨ, ਜਲਦੀ ਫੈਸਲਾ ਕਰੋ, ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਹਾਂ ਜਾਂ ਫਿਰ ਐਸੇ ਵੇਲੇ ਇਸ ਨੂੰ ਧੱਕੇ ਮਾਰ ਕੇ ਬਾਹਰ ਨੂੰ ਕਰ ਦਿੰਦੇ ਹਾਂ। ਪਰ ਉਸੇ ਵੇਲੇ ਨੂਰ ਨੂੰ ਚੱਕਰ ਆ ਗਏ। ਤੇਜ਼ ਤੇ ਭੁੱਖ ਅਤੇ ਕਮਜ਼ੋਰੀ ਨਾਲ ਬੇਹੋਸ਼ ਹੋ ਕੇ ਡਿੱਗੀ ਅੱਠ ਸਾਲ ਦੀ ਨੂਰ ਅਤੇ ਉਸ ਦੇ ਕੋਲ ਛਾਤੀ ਪਿੱਟਦੀ ਹੋਈ ਕਿਰਨ। ਇਹ ਨਜ਼ਾਰਾ ਦੇਖ ਕੇ ਪੂਰੇ ਪੰਡਾਲ ਦੇ ਵਿੱਚ ਮੌਤ ਵਰਗਾ ਸੰਨਾਟਾ ਛਾ ਗਿਆ। ਸੈਂਕੜੇ ਕੈਮਰੇ ਚੱਲ ਰਹੇ ਸਨ, ਮੀਡੀਆ ਵਾਲੇ ਇਸ ਡਰਾਮੇ ਨੂੰ ਕੈਪਚਰ ਕਰ ਰਹੇ ਹਨ। ਐਮਐਲਏ ਜੋਰਾ ਸਿੰਘ ਦੇ ਪੀਏ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਭੱਜ ਕੇ ਜੋਰੇ ਦੇ ਕੰਨ ਦੇ ਕੋਲ ਆਇਆ, ਘਬਰਾਹਟ ਨਾਲ ਬੋਲਿਆ, ਸਰ, ਇਹ ਕੀ ਹੋ ਗਿਆ? ਮੀਡੀਆ ਲਾਈਵ ਦੇਖ ਰਿਹਾ ਹੈ। ਜੇ ਲੋਕਾਂ ਨੂੰ ਪਤਾ ਲੱਗ ਗਿਆ ਨਾ ਕਿ ਇਹ ਤੁਹਾਡੀ ਭੈਣ ਹੈ ਜੋ ਪਾਕਿਸਤਾਨ ਤੋਂ ਆਈ ਹੈ, ਅਤੇ ਤੁਹਾਡੀ ਸਾਰੀ ਸਿਆਸਤ ਮਿੰਟਾਂ ਦੇ ਵਿੱਚ ਖਤਮ ਹੋ ਜਾਵੇਗੀ। ਵਿਰੋਧੀ ਕਹਿਣਗੇ ਵੀ ਐਮਐਲਏ ਦੇ ਰਿਸ਼ਤੇ ਦੁਸ਼ਮਣ ਦੇਸ਼ਾਂ ਨਾਲ ਹਨ, ਜਲਦੀ ਇੱਥੋਂ ਨਿਕਲ ਚੱਲੋ, ਮੈਂ ਪੁਲਿਸ ਨੂੰ ਕਹਿ ਦਿੰਦਾ ਹਾਂ ਇਹ ਔਰਤ ਪਾਗਲ ਹੈ ਅਤੇ ਡਰਾਮੇ ਕਰ ਰਹੀ ਹੈ। ਇਹ ਸੁਣ ਕੇ ਜੋਰੇ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹੀ ਚਮਕ ਆਈ। ਉਸਨੇ ਇੱਕ ਪਲ ਲਈ ਪਿੱਛੇ ਮੁੜ ਕੇ ਵਿਸ਼ਾਲ ਸੌ ਕੁਇੰਟਲ ਦਾ ਕੇਕ ਦੇਖਿਆ ਜੋ ਉਸਨੇ ਆਪਣੀ ਝੂਠੀ ਸ਼ਾਨ ਲਈ ਬਣਵਾਇਆ ਸੀ, ਜਿਸ ਤੇ ਉਸਨੇ ਪਤਾ ਨਹੀਂ ਕਿੰਨਾ ਹੀ ਪੈਸਾ ਖਰਚ ਕੀਤਾ ਹੈ। ਉਹ ਕੇਕ ਹੁਣ ਉਸ ਨੂੰ ਮਿੱਠਾ ਨਹੀਂ ਸਗੋਂ ਆਪਣੀ ਜ਼ਮੀਰ ਤੇ ਬੋਝ ਲੱਗ ਰਿਹਾ ਸੀ। ਫਿਰ ਉਸਨੇ ਆਪਣੇ ਪੈਰਾਂ ਦੇ ਵਿੱਚ ਪਈ ਉਸ ਭੈਣ ਵੱਲ ਦੇਖਿਆ ਜਿਸ ਨੇ ਦਸ ਸਾਲ ਨਰਕ ਭੋਗਿਆ ਸੀ, ਅਤੇ ਉਸ ਮਾਸੂਮ ਬੱਚੀ ਵੱਲ ਜੋ ਇਸ ਦੁਨੀਆ ਦੀ ਗੰਦਗੀ ਤੋਂ ਬੇਖਬਰ ਬੇਹੋਸ਼ ਪਈ ਸੀ। ਅਤੇ ਉਸ ਪਲ ਜੋਰਾ ਸਿੰਘ ਦੇ ਅੰਦਰਲਾ ਨੇਤਾ ਮਰ ਗਿਆ ਅਤੇ ਇੱਕ ਭਰਾ ਜਾਗ ਪਿਆ। ਜੋਰਾ ਸਿੰਘ ਨੇ ਗੁੱਸੇ ਦੇ ਵਿੱਚ ਪੀਏ ਨੂੰ ਛਾਤੀ ਤੋਂ ਧੱਕਾ ਮਾਰਿਆ, ਪਰੇ ਹਟ, ਅੱਗ ਲੱਗੇ ਤੇਰੀ ਸਿਆਸਤ ਨੂੰ, ਮੇਰੀ ਭੈਣ ਮਰ ਰਹੀ ਹੈ ਅਤੇ ਤੈਨੂੰ ਵੋਟਾਂ ਦੀ ਪਈ ਹੈ। ਜੋਰੇ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਝੁੱਕ ਕੇ ਬੇਹੋਸ਼ ਪਈ ਨੂਰ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਉਸਨੇ ਆਪਣੇ ਕਰੋੜਾਂ ਦੀ ਇੱਜ਼ਤ ਵਾਲੀ ਪੱਗ ਦਾ ਲੜ ਖੋਲ੍ਹਿਆ ਅਤੇ ਉਸ ਗੰਦੀ ਹੋਈ ਬੱਚੀ ਦਾ ਮੂੰਹ ਸਾਫ਼ ਕੀਤਾ। ਪਾਣੀ, ਕੋਈ ਪਾਣੀ ਲੈ ਕੇ ਆਓ। ਜੋਰਾ ਸਿੰਘ ਸਟੇਜ ਤੇ ਇੱਕ ਜ਼ਖਮੀ ਸ਼ੇਰ ਦੇ ਵਾਂਗ ਗਰਜਿਆ। ਉਸ ਦੀ ਦਹਾੜ ਸੁਣ ਕੇ ਸਾਰਾ ਪ੍ਰਸ਼ਾਸਨ ਹਿੱਲ ਗਿਆ। ਪੁਲਿਸ ਵਾਲੇ ਅਤੇ ਸੇਵਾਦਾਰ ਪਾਣੀ ਲੈ ਕੇ ਭੱਜੇ। ਜੋਰਾ ਸਿੰਘ ਨੇ ਖੁਦ ਆਪਣੇ ਕੰਬਦੇ ਹੱਥਾਂ ਨਾਲ ਨੂਰ ਦੇ ਮੂੰਹ ਦੇ ਵਿੱਚ ਪਾਣੀ ਲਗਾਇਆ। ਜਦੋਂ ਪਾਣੀ ਦੀਆਂ ਬੂੰਦਾਂ ਨਾਲ ਨੂਰ ਨੇ ਅੱਖਾਂ ਖੋਲ੍ਹੀਆਂ ਤਾਂ ਉਸ ਦੇ ਸਾਹਮਣੇ ਜੋਰਾ ਸਿੰਘ ਨੂੰ ਦੇਖਿਆ। ਬੱਚੀ ਨੇ ਡਰਦੇ ਹੋਏ ਕਿਹਾ, ਅੰਮੀ, ਸਾਨੂੰ ਮਾਰੋ ਨਾ। ਇਹ ਸੁਣ ਕੇ ਜੋਰਾ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਬੰਨ ਟੁੱਟ ਗਿਆ। ਉਸਨੇ ਬੱਚੀ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ। ਨਹੀਂ ਮੇਰੇ ਬੱਚੇ, ਤੈਨੂੰ ਕੋਈ ਨਹੀਂ ਮਾਰੇਗਾ, ਤੇਰਾ ਮਾਮਾ ਅੱਜ ਜਿਉਂਦਾ ਹੈ, ਤੇਰਾ ਮਾਮਾ ਤੇਰੀ ਢਾਲ ਬਣੇਗਾ। ਫਿਰ ਜੋਰੇ ਨੇ ਕਿਰਨ ਦਾ ਹੱਥ ਫੜਿਆ ਅਤੇ ਉਸ ਨੂੰ ਖਿੱਚ ਕੇ ਸਟੇਜ ਦੇ ਬਿਲਕੁਲ ਵਿਚਕਾਰ ਲੈ ਗਿਆ। ਉਸਨੇ ਮਾਈਕ ਫੜਿਆ। ਉਸ ਦੀ ਆਵਾਜ਼ ਭਰੀ ਹੋਈ ਸੀ, ਪਰ ਉਸ ਦੇ ਵਿੱਚ ਚੱਟਾਨ ਵਰਗੀ ਮਜ਼ਬੂਤੀ ਸੀ। ਸਾਧ ਸੰਗਤ ਜੀ, ਮੀਡੀਆ ਵਾਲੇ ਵੀਰੋ, ਕੈਮਰਾ ਬੰਦ ਨਾ ਕਰਿਓ। ਅੱਜ ਜੋਰਾ ਸਿੰਘ ਉਹ ਸੱਚ ਬੋਲੇਗਾ ਨਾ ਜੋ ਦਸ ਸਾਲਾਂ ਤੋਂ ਇਸਨੇ ਆਪਣੇ ਸੀਨੇ ਦੇ ਵਿੱਚ ਦਫਨ ਕੀਤਾ ਹੈ। ਉਸਨੇ ਭੀੜ ਨੂੰ ਸੰਬੋਧਨ ਕਰਦਿਆਂ ਕਿਹਾ, ਤੁਸੀਂ ਸੋਚ ਰਹੇ ਹੋ ਵੀ ਇਹ ਭਿਖਾਰਨ ਕੌਣ ਹੈ? ਇਹ ਮੰਗਤੀ ਭਲਾ ਮੇਰੀ ਕੀ ਲੱਗਦੀ ਹੈ? ਇਹ ਕੋਈ ਭਿਖਾਰਨ ਨਹੀਂ ਹੈ, ਇਹ ਮੇਰੀ ਇੱਜ਼ਤ ਹੈ, ਮੇਰੀ ਸਕੀ ਭੈਣ ਕਿਰਨਜੀਤ ਕੌਰ ਹੈ। ਹਾਂ, ਬਿਲਕੁਲ ਮੈਂ ਝੂਠ ਬੋਲਿਆ ਸੀ ਵੀ ਇਹ ਮਰ ਚੁੱਕੀ ਹੈ। ਹਾਂ, ਇਸਨੇ ਦਸ ਸਾਲ ਪਹਿਲਾਂ ਗਲਤੀ ਕੀਤੀ, ਇਹ ਰਾਹ ਭਟਕ ਗਈ ਸੀ, ਪਰ ਅੱਜ ਮੈਂ ਸਮਾਜ ਦੇ ਠੇਕੇਦਾਰਾਂ ਨੂੰ ਪੁੱਛਦਾ ਹਾਂ ਕਿ ਸਾਡੀ ਸਜ਼ਾ ਇੰਨੀ ਵੱਡੀ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੀ ਹੀ ਧੀ ਨੂੰ ਨਰਕ ਦੇ ਵਿੱਚ ਸੜਨ ਲਈ ਛੱਡ ਦਈਏ? ਜੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਦੁਸ਼ਮਣਾਂ ਨੂੰ ਵੀ ਪਾਣੀ ਪੈ ਸਕਦੇ ਹਨ, ਤਾਂ ਕੀ ਮੈਂ ਆਪਣੀ ਹੀ ਸਕੀ ਭੈਣ ਨੂੰ ਗਲ ਨਹੀਂ ਲਗਾ ਸਕਦਾ? ਜੋਰਾ ਸਿੰਘ ਨੇ ਪਿੱਛੇ ਪਏ ਸੌ ਕੁਇੰਟਲ ਦੇ ਕੇਕ ਵੱਲ ਇਸ਼ਾਰਾ ਕੀਤਾ ਅਤੇ ਚੀਕ ਕੇ ਕਿਹਾ, ਮੈਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਇਹ ਸੌ ਕੁਇੰਟਲ ਦਾ ਕੇਕ ਕੱਟ ਕੇ ਇਤਿਹਾਸ ਰਚਨਾ ਚਾਹੁੰਦਾ ਸੀ। ਮੈਂ ਸੋਚਦਾ ਸੀ ਵੀ ਮੈਂ ਬੜਾ ਵੱਡਾ ਦਾਨੀ ਹਾਂ, ਪਰ ਲਾਹਨਤ ਹੈ ਮੇਰੇ ਤੇ। ਮੇਰੇ ਘਰ ਦੀ ਧੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਉਸ ਦੀ ਬੱਚੀ ਭੁੱਖੀ ਮਰ ਰਹੀ ਹੈ ਅਤੇ ਮੈਂ ਇੱਥੇ ਇੰਨੇ ਵੱਡੇ ਕੇਕ ਦਾ ਦਿਖਾਵਾ ਕਰ ਰਿਹਾ ਹਾਂ। ਇਹ ਕੇਕ ਮੇਰੀ ਸੇਵਾ ਨਹੀਂ ਹੈ, ਇਹ ਤਾਂ ਮੇਰਾ ਹੰਕਾਰ ਹੈ ਅਤੇ ਅੱਜ ਮੈਂ ਇਸ ਹੰਕਾਰ ਨੂੰ ਤੋੜਦਾ ਹਾਂ। ਪੂਰੇ ਪੰਡਾਲ ਦੇ ਵਿੱਚ ਸੁੰਨ ਪਸਰ ਗਏ। ਕਈ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ, ਜੈਕਾਰਿਆਂ ਦੀ ਥਾਂ ਸਿਸਕੀਆਂ ਸੁਣਾਈ ਦੇ ਰਹੀਆਂ ਸਨ। ਜੋਰਾ ਸਿੰਘ ਨੇ ਐਲਾਨ ਕੀਤਾ, ਅੱਜ ਕੋਈ ਕੇਕ ਕੱਟਿਆ ਨਹੀਂ ਜਾਵੇਗਾ। ਬਾਬਾ ਜੀ ਨੇ ਸੀਸ ਦਿੱਤਾ ਸੀ, ਅਸੀਂ ਕੇਕ ਕੱਟ ਕੇ ਉਹਨਾਂ ਦਾ ਮਜ਼ਾਕ ਨਹੀਂ ਉਡਾਵਾਂਗੇ। ਅੱਜ ਇਹ ਸਾਰਾ ਸੌ ਕੁਇੰਟਲ ਦਾ ਕੇਕ ਗਰੀਬਾਂ ਦੇ ਵਿੱਚ ਵੰਡ ਦਿੱਤਾ ਜਾਵੇ, ਪਰ ਇੱਕ ਜਸ਼ਨ ਵਜੋਂ ਨਹੀਂ, ਸਗੋਂ ਜੋਰਾ ਸਿੰਘ ਦੇ ਪਛਤਾਵੇ ਵਜੋਂ। ਅੱਜ ਤੋਂ ਮੇਰੀ ਸਿਆਸਤ ਖਤਮ ਹੈ ਅਤੇ ਮੇਰਾ ਭਰਾ ਹੋਣ ਦਾ ਫਰਜ਼ ਸ਼ੁਰੂ। ਜੋਰਾ ਸਿੰਘ ਨੇ ਕਿਰਨ ਨੂੰ ਗਲ ਨਾਲ ਲਗਾਇਆ। ਦਸ ਸਾਲਾਂ ਦੀ ਨਫ਼ਰਤ, ਗੁੱਸਾ ਅਤੇ ਲੋਕੀ ਕਹਿਣਗੇ ਦਾ ਡਰ ਇੱਕ ਪਲ ਦੇ ਵਿੱਚ ਹੀ ਖਤਮ ਹੋ ਗਿਆ। ਉਸਨੇ ਆਪਣੀ ਭੈਣ ਦੇ ਸਿਰ ਤੇ ਹੱਥ ਰੱਖਿਆ ਅਤੇ ਕਿਹਾ, ਭੈਣੇ ਰੋ ਨਾ, ਉਹ ਘਰ ਤੇਰਾ ਹੈ ਅਤੇ ਤੇਰਾ ਹੀ ਰਹੇਗਾ, ਚੱਲ ਘਰ ਚਲੀਏ। ਜਦੋਂ ਜੋਰਾ ਸਿੰਘ ਆਪਣੀ ਭੈਣ ਅਤੇ ਭਾਣਜੀ ਨੂੰ ਲੈ ਕੇ ਸਟੇਜ ਤੋਂ ਹੇਠਾਂ ਉਤਰਿਆ ਤਾਂ ਇੱਕ ਅਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ ਜਿਸ ਦੀ ਕਿਸੇ ਨੂੰ ਉਮੀਦ ਤੱਕ ਨਹੀਂ ਸੀ। ਜਿਹੜੇ ਲੋਕ ਪਹਿਲਾਂ ਕਲੰਕਣੀ ਕਹਿ ਕੇ ਗੱਲਾਂ ਕਰ ਰਹੇ ਸਨ, ਉਹਨਾਂ ਨੇ ਰਸਤਾ ਛੱਡ ਦਿੱਤਾ। ਲੋਕਾਂ ਨੇ ਸਿਰ ਝੁਕਾ ਲਏ। ਉਹਨਾਂ ਨੇ ਇੱਕ ਨੇਤਾ ਨੂੰ ਨਹੀਂ, ਇੱਕ ਅਸਲੀ ਮਰਦ ਨੂੰ ਦੇਖਿਆ ਜਿਸ ਨੇ ਸਮਾਜ ਦੇ ਡਰ ਤੋਂ ਉੱਪਰ ਉੱਠ ਕੇ ਆਪਣਾ ਖੂਨ ਪਛਾਣਿਆ ਸੀ। ਪਰਿਵਾਰ ਜੁੜ ਗਿਆ ਸੀ, ਪਰ ਹੁਣ ਅਸਲੀ ਇਮਤਿਹਾਨ ਬਾਕੀ ਸੀ, ਕਿਉਂਕਿ ਘਰ ਜਾ ਕੇ ਉਸ ਪਾਕਿਸਤਾਨੀ ਬੱਚੀ ਦੀ ਪਛਾਣ ਸਵਾਲ ਖੜੇ ਕਰਨ ਵਾਲੀ ਸੀ। ਉਸ ਦਿਨ ਗੁਰਦੁਆਰਾ ਸਾਹਿਬ ਦੇ ਮੈਦਾਨ ਵਿੱਚ ਜੋ ਹੋਇਆ, ਉਹ ਕੋਈ ਸਿਆਸੀ ਰੈਲੀ ਨਹੀਂ ਸੀ, ਉਹ ਇਨਸਾਨੀਅਤ ਦੀ ਸਭ ਤੋਂ ਵੱਡੀ ਜਿੱਤ ਸੀ। ਜਦੋਂ ਜੋਰਾ ਸਿੰਘ ਨੇ ਸਟੇਜ ਤੋਂ ਐਲਾਨ ਕੀਤਾ, ਇਹ ਮੇਰੀ ਭੈਣ ਹੈ ਅਤੇ ਮੈਂ ਇਸ ਨੂੰ ਸਵੀਕਾਰ ਕਰਦਾ ਹਾਂ, ਉੱਥੇ ਮੌਜੂਦ ਹਜ਼ਾਰਾਂ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਜਿਹੜੇ ਲੋਕ ਕੁਝ ਪਲ ਪਹਿਲਾਂ ਕੋਈ ਹੋਰ ਨਜ਼ਰੀਆ ਰੱਖਦੇ ਸਨ, ਉਹਨਾਂ ਦਾ ਨਜ਼ਰੀਆ ਬਦਲ ਚੁੱਕਿਆ ਹੈ। ਹਾਂਜੀ, ਸੌ ਕੁਇੰਟਲ ਦਾ ਕੇਕ ਤਾਂ ਉਸੇ ਦਿਨ ਖਤਮ ਹੋ ਗਿਆ, ਪਰ ਜੋ ਮਿਠਾਸ ਜੋਰਾ ਸਿੰਘ ਨੇ ਇੱਕ ਮਾਸੂਮ ਨੂੰ ਅਪਣਾ ਕੇ ਪੈਦਾ ਕੀਤੀ, ਉਹ ਰਹਿੰਦੀ ਦੁਨੀਆ ਤੱਕ ਯਾਦ ਰਹੇਗੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਵੀ ਹੰਕਾਰ ਦਾ ਤਿਆਗ ਕਰਨਾ ਚਾਹੀਦਾ ਹੈ। ਵੱਡੇ ਦਿਖਾਵੇ ਕਰਨਾ ਧਰਮ ਨਹੀਂ ਵੱਡਾ ਹੁੰਦਾ, ਕਿਸੇ ਦੇ ਹੰਝੂ ਪੂੰਝਣਾ ਹੁੰਦਾ ਹੈ। ਹਾਂਜੀ, ਮਾਫ ਕਰਨਾ ਚਾਹੀਦਾ ਹੈ। ਇਨਸਾਨ ਗਲਤੀਆਂ ਕਰਦਾ ਹੈ, ਪਰ ਪਰਿਵਾਰ ਦਾ ਫਰਜ਼ ਹੈ ਹੱਥ ਫੜਨਾ, ਨਾ ਕਿ ਵਾਰ-ਵਾਰ ਠੁੱਡੇ ਮਾਰਨਾ। ਬੱਚੇ ਰੱਬ ਦਾ ਰੂਪ ਹੁੰਦੇ ਹਨ, ਉਹਨਾਂ ਨੂੰ ਸਰਹੱਦਾਂ ਜਾਂ ਜਾਤਾਂ ਵਿੱਚ ਨਹੀਂ ਵੰਡਣਾ ਚਾਹੀਦਾ। ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਰੱਖ ਕੇ ਧਰਮ ਬਚਾਇਆ ਸੀ। ਜੋਰਾ ਸਿੰਘ ਨੇ ਆਪਣਾ ਹੰਕਾਰ ਤਲੀ ਤੇ ਰੱਖ ਕੇ ਆਪਣਾ ਪਰਿਵਾਰ ਬਚਾਇਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਿ ਸਾਡਾ ਸਮਾਜ ਅੱਜ ਵੀ ਅਜਿਹੀਆਂ ਧੀਆਂ ਨੂੰ ਅਪਣਾਉਣ ਲਈ ਤਿਆਰ ਹੈ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਜੇ ਇਸ video ਨੇ ਤੁਹਾਡੇ ਦਿਲ ਨੂੰ ਛੂਹਿਆ ਹੈ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਰੱਬ ਰਾਖਾ। ਜੇਕਰ video ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।